ਗੁਰਲੀਨ ਦੇ ਪਾਪਾ, ਤੁਸੀਂ ਜਿੱਦ ਨਾ ਕਰੋ ਕਿ ਆਪਾਂ ਕੁੜੀ ਨੂੰ ਅੱਗੇ ਹੋਰ ਪੜ੍ਹਾਈਏ।
ਕਿਉਂ, ਤੂੰ ਮੇਰੀ ਗੱਲ ਸਮਝਦੀ ਕਿਉਂ ਨਹੀਂ ਆ? ਕੁੜੀ ਆਪਣੀ ਪੜ੍ਹਨ ਵਿੱਚ ਹੁਸ਼ਿਆਰ ਵੀ ਆ ਤੇ ਉਹ ਅੱਗੇ ਪੜ੍ਹਨਾ ਵੀ ਚਾਹੁੰਦੀ ਆ।
ਮੈਨੂੰ ਪਤਾ ਵਾ ਉਹ ਪੜ੍ਹਨ ਵਿੱਚ ਹੁਸ਼ਿਆਰ ਵੀ ਆ ਤੇ ਅੱਗੇ ਪੜ੍ਹਨਾ ਵੀ ਚਾਹੁੰਦੀ ਆ।
ਤੇ ਫੇਰ ਕਿਉਂ ਤੂੰ ਇਹ ਸੋਚਦੀ ਆ ਕਿ ਉਹਨੇ ਦਸ ਕਲਾਸਾਂ ਕਰ ਲੀਆਂ ਤੇ ਹੋਰ ਦੋ ਸਾਲਾਂ ਨੂੰ ਉਹਦਾ ਵਿਆਹ ਕਰ ਦਾਂਗੇ ਤੇ ਸਾਡੇ ਸਿਰੋਂ ਬੋਝ ਲੱਥ ਜੂਗਾ? ਮੈਨੂੰ ਤੇ ਉਹ ਬੋਝ ਲੱਗਦੀ ਨਹੀਂ ਆ, ਆਪਣੀ ਤੇ ਧੀ ਆ ਉਹ, ਨਾਲੇ ਮੁੰਡਿਆਂ ਨਾਲੋਂ ਵੱਧ ਪਿਆਰ ਕਰਦੀ ਆਪਾਂ ਦੋਵਾਂ ਨੂੰ।
ਪਰ ਤੁਸੀਂ ਨਹੀਂ ਨਾ ਜਾਣਦੇ ਧੀਆਂ ਦੀਆਂ ਮਜਬੂਰੀਆਂ ਨੂੰ ਕਿ ਇਹਨਾਂ ਨੂੰ ਚੌਂਕੇ ਚੁੱਲ੍ਹੇ ਦਾ ਕੰਮ ਆਉਣਾ ਵੀ ਜ਼ਰੂਰੀ ਆ।
ਹੁਣ ਇਹ ਨਾ ਆਖੀਂ ਕਿ ਧੀਆਂ ਦੀਆਂ ਪੜ੍ਹਾਈਆਂ ਲਿਖਾਈਆਂ ਤੇ ਲਾਇਆ ਖਰਚਾ ਕਿਸੇ ਕੰਮ ਤੇ ਆਉਂਦਾ ਨਹੀਂ।
ਇਹੀ ਤੇ ਮੈਂ ਸੋਚਦੀ ਆ ਕਿ ਮੇਰੇ ਮਾਪਿਓ ਨੇ ਆਪ ਤੰਗੀਆਂ ਝੱਲ ਝੱਲ ਕੇ ਮੈਨੂੰ ਬੀਏ ਕਰਵਾਈ, ਇੰਨਾ ਖਰਚਾ ਲਾਇਆ ਤੇ ਉਹਨਾਂ ਦਾ ਖਰਚਾ ਲੱਗਾ ਕਿ ਇਹ ਕੰਮ ਆਇਆ। ਮੈਨੂੰ ਤੇ ਚੌਂਕੇ ਚੁੱਲ੍ਹੇ ਤੋਂ ਟਾਈਮ ਨਹੀਂ ਮਿਲਦਾ।
ਉਹ ਨਹੀਂ, ਹੁਣ ਉਹ ਜ਼ਮਾਨੇ ਨਹੀਂ ਰਹੇ ਜਿਹੜੇ ਤੂੰ ਸੋਚੀ ਬੈਠੀ ਆ। ਹੁਣ ਜ਼ਮਾਨਾ ਬਦਲ ਗਿਆ, ਲੋਕੀ ਪੜ੍ਹਾਈ ਦੀ ਵੈਲਿਊ ਨੂੰ ਸਮਝਣ ਲੱਗ ਪਏ ਆ।
ਤੇ ਫੇਰ ਤੁਸੀਂ ਕਿਹੜੇ ਜ਼ਮਾਨੇ ਚੋਂ ਜੇ? ਮੇਰੀ ਪੜ੍ਹਾਈ ਦੀ ਵੈਲਿਊ ਨੂੰ ਸਮਝਿਆ ਕਿਉਂ ਨਹੀਂ? ਮੈਨੂੰ ਚੰਗੀ ਭਲੀ ਜੌਬ ਮਿਲਦੀ ਸੀ, ਮੈਨੂੰ ਤੇ ਕਰਨ ਨਹੀਂ ਦਿੱਤੀ। ਇਹੇ ਜੀ ਸਾਡੇ ਘਰ ਦਾ ਰਿਵਾਜ ਨਹੀਂ ਆ ਕਿ ਨੌਹਾਂ ਧੀਆਂ ਕਿਤੇ ਬਾਹਰ ਜਾ ਕੇ ਕੰਮ ਕਰ।
ਉਹ ਨਹੀਂ ਨਹੀਂ, ਆਪਣੀ ਤੇ ਮਾਤਾ ਥੋੜੀ ਪਿਛਲੇ ਖਿਆਲਾਂ ਦੀ ਸੀ, ਉਹਨੇ ਤਾਂ ਨਹੀਂ ਕਿਤੇ ਨੌਹਾਂ ਨੂੰ ਜਾਣ ਦਿੱਤਾ।
ਤੇ ਮਾਤਾ ਤੇ ਅੱਜ ਵੀ ਚੰਗੀ ਭਲੀ ਆ, ਤੇ ਉਹ ਆਪਣੇ ਘਰ ਦੀਆਂ ਧੀਆਂ ਨੂੰ ਕਿਵੇਂ ਇੰਨੀ ਦੂਰ ਤੱਕ ਪੜਨ ਦਊ? ਕਿ ਤੁਸੀਂ ਅਜੇ ਵੀ ਆਪਣੀਆਂ ਤੇ ਬੇਗਾਨੀਆਂ ਵਿੱਚ ਫਰਕ ਹੀ ਰੱਖਦੇ ਜੇ?
ਮਾਤਾ ਵਿਚਾਰੀ ਨੇ ਕੀ ਕਹਿਣਾ, ਉਹ ਤੇ ਸਗੋਂ ਆਪ ਕਹਿੰਦੀ ਆ ਵੀ ਚੱਲ ਕੁੜੀ ਪੜ੍ਹ ਲਿਖ ਜਾਵੇ ਤੇ ਕਿਤੇ ਨੌਕਰੀ ਮਿਲ ਜੂ ਤੇ ਮਾਂ ਪਿਓ ਨੂੰ ਅਸੀਸਾਂ ਦਊਗੀ।
ਸਮਝ ਗਈ, ਸਮਝ ਗਈ ਮੈਂ। ਆਪਣੀਆਂ ਧੀਆਂ ਧੀਆਂ ਤੇ ਜਿਹੜੀਆਂ ਬਾਹਰੋਂ ਧੀਆਂ ਨੂੰ ਨਹੁੰਆਂ ਬਣਾ ਕੇ ਲਿਆਉਣੇ ਆ, ਉਹ ਤਾਂ ਸਿਰਫ ਘਰ ਦੇ ਕੰਮ ਕਰਨ ਲਈ ਲੈ ਕੇ ਆਉਣੇ ਆ।
ਉਹ ਨਹੀਂ ਨਹੀਂ, ਤੂੰ ਸਮਝੀ ਨਹੀਂ। ਮਾਤਾ ਦੇ ਕਹਿਣ ਦਾ ਮਤਲਬ ਇਹ ਆ ਕਿ ਪੜ੍ਹਾਈ ਲਿਖਾਈ ਜ਼ਿੰਦਗੀ 'ਚ ਕੰਮ ਆਉਂਦੀ ਆ ਤੇ ਮਾਂ ਪਿਓ ਦਾ ਵੀ ਨਾਂ ਰੌਸ਼ਨ ਕਰਦੀ ਆ।
ਹਾਂ, ਜਿਸ ਦਿਨ ਮੈਂ ਵੀ ਬੀਏ ਵਿੱਚੋਂ ਫਸਟ ਆਈ ਸੀ ਤੇ ਸਾਰਾ ਮੁਹੱਲਾ ਮੰਮੀ ਡੈਡੀ ਨੂੰ ਵਧਾਈਆਂ ਦੇਣ ਆਇਆ ਸੀ ਤੇ ਸਾਰੇ ਕਹਿੰਦੇ ਸੀ ਕਿ ਮਹਿੰਦਰ ਸੋਹ ਦੀ ਕੁੜੀ ਬੀਏ ਵਿੱਚੋਂ ਫਸਟ ਆਈ ਆ।
ਹਾਂ, ਜਿਸ ਦਿਨ ਆਪਣੀ ਗੁਰਲੀਨ ਵੀ ਐਮਏ ਵਿੱਚੋਂ ਫਸਟ ਆਊਗੀ ਤੇ ਆਪਾਂ ਨੂੰ ਵੀ ਸਾਰਾ ਮਹੱਲਾ ਵਧਾਈਆਂ ਦੇਣ ਆਊਗਾ ਤੇ ਲੋਕ ਕਹਿਣਗੇ ਗੁਰਦੇਵ ਸਿੰਘ ਦੀ ਕੁੜੀ ਐਮਏ ਵਿੱਚੋਂ ਫਸਟ ਆਈ ਆ।
ਹਾਂ, ਮੈਂ ਤੁਹਾਡੀ ਗੱਲ ਸਮਝਦੀ ਆ ਕਿ ਪੜ੍ਹਾਈ ਲਿਖਾਈ ਬਹੁਤ ਵੱਡੀ ਦੇਣ ਆ ਮਾਂ-ਪਿਓ ਦੀ, ਪਰ ਬਾਅਦ ਵਿੱਚ ਹੁੰਦਾ ਕੀ ਆ? ਲੋਕ ਕੀ ਦੇਖਦੇ ਆ ਕਿ ਕੁੜੀ ਨਾਲ ਕੀ ਲੈ ਕੇ ਆਈ ਆ, ਕਿਉਂਕਿ ਉਹਨਾਂ ਨੂੰ ਪੜ੍ਹਾਈ ਲਿਖਾਈ ਦਿਖਾਈ ਨਹੀਂ ਦਿੰਦੀ। ਉਹਨਾਂ ਨੂੰ ਤੇ ਸਿਰਫ ਧੀ ਦੇ ਗਲ ਪਏ ਗਹਿਣੇ ਤੇ ਟਰਾਲੀਆਂ ਤੇ ਲੱਦਿਆ ਸਮਾਨ ਦਿਖਾਈ ਦਿੰਦਾ। ਜਿਹੜੀ ਉਹ ਮਾਂ-ਪਿਓ ਦੀਆਂ ਰੀਝਾਂ ਨੂੰ ਮਾਰ-ਮਾਰ ਕੇ ਨਾਲ ਡਿਗਰੀਆਂ ਲੈ ਕੇ ਆਉਂਦੀ ਆ, ਉਸ ਦਿਨ ਕਿਸੇ ਨੂੰ ਦਿਖਾਈ ਨਹੀਂ ਦਿੰਦੇ। ਕੋਈ ਨਹੀਂ ਉਸ ਦਿਨ ਪੜ੍ਹਾਈ ਦੀ ਵੈਲਿਊ ਨੂੰ ਸਮਝਦਾ।
ਉਹ ਨਹੀਂ, ਵੈਲਿਊ ਹੈ, ਲੋਕ ਸਮਝਦੇ ਆ। ਅਸੀਂ ਧੀ ਨੂੰ ਮੰਗਣ ਵਿਆਹੁਣ ਤੋਂ ਪਹਿਲਾਂ ਇਹ ਗੱਲ ਕਰਾਂਗੇ ਕਿ ਅਸੀਂ ਆਪਣੀ ਧੀ ਨੂੰ ਇੰਨਾ ਪੜ੍ਹਾਇਆ ਲਿਖਾਇਆ ਤੇ ਖਰਚਾ ਬਹੁਤ ਆ ਗਿਆ, ਹੁਣ ਸਾਡੇ ਕੋਲ ਦਹੇਜ ਦੇਣ ਦੀ ਕੋਈ ਗੁੰਜਾਇਸ਼ ਨਹੀਂ। ਉਹ ਸਾਡੀ ਗੱਲ ਜ਼ਰੂਰ ਮੰਨ ਲੈਣਗੇ।
ਤੁਸੀਂ ਤੇ ਭੋਲੀਆਂ ਗੱਲਾਂ ਕਰਦੇ ਜੇ। ਮੇਰੇ ਮਾਂ-ਪਿਓ ਨੇ ਵੀ ਤਾਂ ਉਸ ਟਾਈਮ ਦੀ ਮਹਿੰਗੀ ਪੜ੍ਹਾਈ ਕਰਵਾਈ ਸੀ ਤੇ ਤੁਹਾਨੂੰ ਦੱਸਿਆ ਵੀ ਸੀ ਕਿ ਸਾਡੀ ਕੁੜੀ ਇੰਨਾ ਪੜ੍ਹੀ ਲਿਖੀ ਆ ਤੇ ਬਹੁਤ ਖਰਚਾ ਆ ਗਿਆ, ਪਰ ਫਿਰ ਵੀ ਜੇ ਤੁਹਾਡੀ ਕੋਈ ਮੰਗ ਹੋਵੇ ਤੇ ਸਾਨੂੰ ਦੱਸਿਓ ਜ਼ਰੂਰ।
ਹਾਂ, ਤੇ ਅਸੀਂ ਕਦੋਂ ਕੁਝ ਮੰਗਿਆ ਸੀ?
ਤੁਹਾਂ ਤੇ ਕੁਝ ਨਹੀਂ ਸੀ ਮੰਗਿਆ, ਪਰ ਵਿਚੋਲੇ ਕੋਲ ਸੁਨਾਹ ਜ਼ਰੂਰ ਭੇਜਤਾ ਸੀ ਕਿ ਜੋ ਵੀ ਤੁਹਾਂ ਦੇਣਾ ਆਪਣੀ ਧੀ ਜਵਾਈ ਨੂੰ ਹੀ ਦੇਣਾ। ਸਾਡੀਆਂ ਤੇ ਬਸ ਪੰਜ ਸੱਤ ਮਿਲਣੀਆਂ ਤੇ ਡੇਢ ਦੋ ਸੌ ਬੰਦਾ ਬਰਾਤ ਦਾ ਆਉਣਾ, ਉਹਨਾਂ ਨੂੰ ਬਸ ਰੀਝ ਨਾਲ ਸਾਂਭ ਦਿਓ, ਸਾਰੇ ਖਾਣ ਪੀਣ ਵਾਲੇ ਹੀ ਆ।
ਹਾਂ, ਇੰਨਾ ਤੇ ਫਿਰ ਕਰਨਾ ਹੀ ਪੈਂਦਾ ਨਾ।
ਹਾਂ, ਇੰਨਾ ਕਰਨ ਲੱਗਿਆਂ ਜਿਹੜੀ ਤੰਗੀ ਮੇਰੇ ਮਾਂ-ਪਿਓ ਨੇ ਝੱਲੀ, ਉਹ ਮੇਰਾ ਮਾਂ-ਪਿਓ ਜਾਂ ਮੈਂ ਹੀ ਜਾਣਦੀ ਆ। ਵੀਰ ਮੇਰੇ ਤੇ ਉਦੋਂ ਅਜੇ ਪੜ੍ਹਦੇ ਸੀ।
ਉਹ ਗੁਰਲੀਨ ਨੂੰ ਆਪਾਂ ਪੜ੍ਹਾਉਣਾ ਲਿਖਾਉਣਾ ਚੰਗਾ ਆ ਤੇ ਵਿਆਹ ਆਪਾਂ ਚੁੰਨੀ ਚੜਾਵਾ ਹੀ ਕਰ ਦੇਣਾ ਆ।
ਧੀਆਂ ਦੇ ਮਾਂ-ਪਿਓ ਦੀ ਸੋਚ ਨਾਲ ਮੁੰਡਿਆਂ ਵਾਲੇ ਨਹੀਂ ਚੱਲਦੇ। ਕੋਈ ਕਹਿੰਦਾ ਕਿ ਮੁੰਡੇ ਦੀਆਂ ਭੈਣਾਂ ਨਹੀਂ ਚੁੰਨੀ ਚੜਾਵੇ ਨੂੰ ਮੰਨਦੀਆਂ, ਕੋਈ ਕਹਿੰਦਾ ਸਾਡਾ ਕੱਲਾ ਕੱਲਾ ਮੁੰਡਾ ਆ, ਤੇ ਵਿਚੋਲਾ ਵੀ ਕਹਿ ਦਿੰਦਾ ਕਿ ਜੇ ਚੰਗਾ ਰਿਸ਼ਤਾ ਕਰਨਾ ਤੇ ਭਾਈ ਖਰਚ ਤੇ ਕਰਨਾ ਹੀ ਪੈਣਾ ਆ। ਫਿਰ ਕੌਣ ਧੀ ਦੇ ਮਾਂ-ਪਿਓ ਨਾਲ ਹਮਦਰਦੀ ਵੰਡਦਾ ਕਿ ਕੋਈ ਗੱਲ ਨਹੀਂ, ਜਿਵੇਂ ਤੁਸੀਂ ਆਖੋਗੇ ਉਦਾਂ ਹੀ ਕਰ ਲਾਂਗੇ।
ਹੁਣ ਤੂੰ ਹੀ ਦੱਸ ਫਿਰ ਕੀ ਕਰੀਏ?
ਮੈਂ ਤੇ ਤੁਹਾਨੂੰ ਇੱਕ ਹੀ ਸਲਾਹ ਦਿੰਨੀ ਆ ਕਿ ਜੋ ਗੱਲਾਂ ਮੈਂ ਸੁਣਦੀ ਰਹੀ ਆ, ਉਹ ਗੱਲਾਂ ਮੇਰੀ ਧੀ ਨਾ ਸੁਣੇ, ਕਿਉਂਕਿ ਕੋਈ ਨਹੀਂ ਦੇਖਦਾ ਕਿ ਸਾਡੇ ਘਰ ਪੜ੍ਹੀ ਲਿਖੀ ਨੂੰਹ ਆਈ ਆ। ਉਹ ਤਾਂ ਇਹ ਦੇਖਦੇ ਆ ਕਿ ਇਹਨੂੰ ਕੰਮ ਕਿਹੜਾ ਕਿਹੜਾ ਨਹੀਂ ਆਉਂਦਾ ਤੇ ਇਹਨੂੰ ਕਿਵੇਂ ਅਸੀਂ ਨੀਵਾਂ ਦਿਖਾ ਸਕਦੇ ਆ।
ਤੇਰੇ ਕਹਿਣ ਦਾ ਕੀ ਮਤਲਬ ਆ?
ਮੇਰੇ ਕਹਿਣ ਦਾ ਮਤਲਬ ਸਿੱਧਾ ਤੇ ਸਾਫ਼ ਆ ਕਿ ਕੁੜੀਆਂ ਤੇ ਮੁੰਡਿਆਂ ਵਿੱਚ ਪਹਿਲਾਂ ਵੀ ਫਰਕ ਸਮਝਿਆ ਜਾਂਦਾ ਸੀ ਤੇ ਅੱਜ ਵੀ ਫਰਕ ਹੀ ਸਮਝਿਆ ਜਾਂਦਾ।
ਉਹ ਨਹੀਂ ਨਹੀਂ, ਹੁਣ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਨਾਅਰਾ ਆ ਕਿ ਕੁੜੀ ਬਚਾਓ ਤੇ ਕੁੜੀ ਪੜ੍ਹਾਓ। ਨਾਲੇ ਕੁੜੀਆਂ ਤੇ ਮੁੰਡਿਆਂ ਵਿੱਚ ਹੁਣ ਕੋਈ ਫਰਕ ਨਹੀਂ ਆ।
ਨਹੀਂ ਗੁਰਲੀਨ ਦੇ ਪਾਪਾ, ਇਹ ਫਰਕ ਉਹਨਾਂ ਘਰਾਂ ਵਿੱਚ ਨਾ ਸਮਝੇ ਜਾਂਦੇ ਹੋਣਗੇ ਜਿਨ੍ਹਾਂ ਘਰਾਂ ਵਿੱਚ ਨੌਕਰਾਣੀਆਂ ਕੰਮ ਕਰਦੀਆਂ ਨੇ। ਰਹੀ ਗੱਲ ਸਰਕਾਰਾਂ ਦੇ ਨਾਅਰਿਆਂ ਦੀ, ਇਹ ਤਾਂ ਸਿਰਫ ਵੋਟਾਂ ਬਟੋਰਨ ਲਈ ਹੁੰਦੇ ਆ, ਨਹੀਂ ਤੇ ਅੱਜ ਅਣਗਿਣਤ ਹੀ ਕੇਸ ਉਹਨਾਂ ਧੀਆਂ ਦੇ ਮਹਿਲਾ ਮੰਡਲਾਂ ਵਿੱਚ ਆ ਜਿਨ੍ਹਾਂ ਨੂੰ ਪਤੀ ਨਸ਼ੇੜੀ ਮਿਲ ਗਏ। ਉਹਨਾਂ ਧੀਆਂ ਨੂੰ ਅੱਜ ਕਿਉਂ ਨਹੀਂ ਤਲਾਕ ਦਿੱਤਾ ਜਾ ਰਿਹਾ?
ਤਲਾਕ ਤੇ ਹੁਣ ਦੋਵਾਂ ਦੀ ਮਰਜ਼ੀ ਨਾਲ ਹੋਣਾ ਆ ਨਾ।
ਹਾਂ ਹਾਂ, ਮੁੰਡੇ ਵਾਲਿਆਂ ਨੂੰ ਪਤਾ ਕਿ ਸਾਡੇ ਪੁੱਤ ਨਸ਼ੇੜੀ ਦਾ ਦੂਸਰਾ ਵਿਆਹ ਤੇ ਹੋਣਾ ਨਹੀਂ, ਤੇ ਜਿਹੜੀ ਕੂੰਜ ਸਾਡੀ ਚੁੰਗਲ 'ਚ ਫਸੀ ਆ ਕਿਤੇ ਉਹ ਨਾ ਨਿਕਲ ਕੇ ਚਾਰ ਦਿਨ ਚੰਗੇ ਜ਼ਿੰਦਗੀ ਦੇ ਕੱਟ ਲਏ, ਇਸੇ ਕਰਕੇ ਤਾਂ ਤਲਾਕ ਨਹੀਂ ਦਿੰਦੇ।
ਚੱਲ ਫਿਰ ਕੋਈ ਨਹੀਂ, ਆਪਾਂ ਬਾਅਦ ਚ ਦੇਖਦੇ ਆਂ ਕਿੱਦਾਂ ਕਰਨਾ। ਹੁਣ ਘਰ ਨੂੰ ਚੱਲਦੇ ਆਂ, ਟਾਈਮ ਬਹੁਤ ਹੋ ਗਿਆ।